ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਹਰਪ੍ਰੀਤ ਤੇ। ਅੱਜ ਅਸੀਂ ਗੱਲ ਕਰਾਂਗੇ ਉਸ ਗੁਰੂ ਜੀ ਦੀ ਜੋ ਸਿਰਫ ਪੰਜ ਸਾਲ ਦੀ ਉਮਰ ਵਿੱਚ ਗੁਰੂ ਗੱਦੀ ਤੇ ਬੈਠੇ, ਪਰ ਆਪਣੀ ਨਿਮਰਤਾ, ਮਿੱਠੇ ਬੋਲ ਤੇ ਦਇਆ ਨਾਲ ਸਾਰੀ ਦੁਨੀਆ ਨੂੰ ਪ੍ਰਭਾਵਿਤ ਕਰ ਗਏ। ਗੁਰੂ ਹਰਕ੍ਰਿਸ਼ਨ ਸਾਹਿਬ ਜੀ, ਅੱਠਵੇਂ ਸਿੱਖ ਗੁਰੂ। ਅਧਿਆਇ ਪਹਿਲਾ। ਚਲੋ ਦੋਸਤੋ, ਸ਼ੁਰੂ ਕਰੀਏ ਉਹਨਾਂ ਦੀ ਪਵਿੱਤਰ ਜੀਵਨ ਕਹਾਣੀ। ਜਨਮ ਤੇ ਪਰਿਵਾਰ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜਨਮ ਤੇਈ ਜੁਲਾਈ ਸੋਲਾਂ ਸੌ ਛਪੰਜਾ ਨੂੰ ਕੀਰਤਪੁਰ ਸਾਹਿਬ ਵਿੱਚ ਹੋਇਆ। ਉਹ ਗੁਰੂ ਹਰ ਰਾਏ ਸਾਹਿਬ ਜੀ ਅਤੇ ਮਾਤਾ ਕ੍ਰਿਸ਼ਨ ਕੌਰ ਜੀ ਦੇ ਛੋਟੇ ਪੁੱਤਰ ਸਨ। ਉਹਨਾਂ ਦਾ ਇੱਕ ਵੱਡਾ ਭਰਾ ਸੀ ਬਾਬਾ ਰਾਮ ਰਾਏ ਜੀ। ਗੁਰੂ ਹਰ ਰਾਏ ਸਾਹਿਬ ਜੀ ਆਪਣੇ ਦਿਆਲੂ ਸੁਭਾਅ, ਬਾਗਾਂ ਤੇ ਜਾਨਵਰਾਂ ਨਾਲ ਪਿਆਰ ਅਤੇ ਲੋਕਾਂ ਪ੍ਰਤੀ ਸੇਵਾ ਲਈ ਮਸ਼ਹੂਰ ਸਨ। ਉਹਨਾਂ ਦੇ ਘਰ ਦਾ ਮਾਹੌਲ ਆਤਮਿਕਤਾ ਤੇ ਸ਼ਾਂਤੀ ਨਾਲ ਭਰਿਆ ਸੀ। ਇਸੇ ਪਵਿੱਤਰ ਮਾਹੌਲ ਵਿੱਚ ਬਾਬਾ ਹਰਕ੍ਰਿਸ਼ਨ ਜੀ ਨੇ ਬਚਪਨ ਬਿਤਾਇਆ। ਬਚਪਨ ਦੀ ਨਿਮਰਤਾ ਤੇ ਪਵਿੱਤਰਤਾ। ਬਾਬਾ ਹਰਕ੍ਰਿਸ਼ਨ ਜੀ ਬਚਪਨ ਤੋਂ ਹੀ ਬਹੁਤ ਸ਼ਾਂਤ, ਸਮਝਦਾਰ ਤੇ ਮਿੱਠੇ ਸੁਭਾਅ ਵਾਲੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਚਮਕ ਸੀ ਤੇ ਬੋਲਾਂ ਵਿੱਚ ਦਇਆ। ਜਦੋਂ ਵੀ ਕੋਈ ਰੁੱਸਦਾ ਜਾਂ ਦੁਖੀ ਹੁੰਦਾ, ਉਹ ਪਿਆਰ ਨਾਲ ਸਮਝਾਉਂਦੇ, ਦਿਲਾਂ ਨੂੰ ਜਿੱਤੋ, ਝਗੜਿਆਂ ਨਾਲ ਨਹੀਂ, ਪਿਆਰ ਨਾਲ। ਗੁਰੂ ਹਰ ਰਾਏ ਸਾਹਿਬ ਜੀ ਕਹਿੰਦੇ ਸਨ, ਇਹ ਬੱਚਾ ਛੋਟਾ ਜ਼ਰੂਰ ਹੈ, ਪਰ ਇਸ ਵਿੱਚ ਗੁਰੂ ਨਾਨਕ ਦੀ ਜੋਤ ਹੈ। ਗੁਰੂ ਹਰ ਰਾਏ ਸਾਹਿਬ ਜੀ ਤੇ ਔਰੰਗਜ਼ੇਬ ਦਾ ਸੰਬੰਧ। ਉਸ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਰਾਜ ਕਰ ਰਿਹਾ ਸੀ। ਉਹ ਕਾਫੀ ਕਠੋਰ ਤੇ ਅਹੰਕਾਰੀ ਸ਼ਾਸਕ ਸੀ। ਗੁਰੂ ਹਰ ਰਾਏ ਸਾਹਿਬ ਜੀ ਦੀ ਪ੍ਰਸਿੱਧੀ ਤੇ ਲੋਕਾਂ 'ਚ ਪਿਆਰ ਦੇਖ ਕੇ ਉਸ ਨੂੰ ਅਸਹਿਣਤਾ ਹੋਈ। ਔਰੰਗਜ਼ੇਬ ਨੇ ਗੁਰੂ ਹਰ ਰਾਏ ਸਾਹਿਬ ਜੀ ਨੂੰ ਦਿੱਲੀ ਆਉਣ ਲਈ ਬੁਲਾਇਆ, ਪਰ ਗੁਰੂ ਜੀ ਨੇ ਆਪ ਜਾਣ ਦੀ ਥਾਂ ਆਪਣੇ ਵੱਡੇ ਪੁੱਤਰ ਬਾਬਾ ਰਾਮ ਰਾਏ ਜੀ ਨੂੰ ਭੇਜਿਆ। ਦਿੱਲੀ ਦਰਬਾਰ ਵਿੱਚ ਜਦੋਂ ਔਰੰਗਜ਼ੇਬ ਨੇ ਗੁਰਬਾਣੀ ਬਾਰੇ ਸਵਾਲ ਕੀਤਾ, ਤਾਂ ਬਾਬਾ ਰਾਮ ਰਾਏ ਨੇ ਬਾਦਸ਼ਾਹ ਨੂੰ ਖੁਸ਼ ਕਰਨ ਲਈ ਬਾਣੀ ਦਾ ਅਰਥ ਬਦਲ ਦਿੱਤਾ। ਇਹ ਸੁਣ ਕੇ ਗੁਰੂ ਹਰ ਰਾਏ ਸਾਹਿਬ ਜੀ ਦੁਖੀ ਹੋਏ ਤੇ ਕਿਹਾ, ਜੋ ਗੁਰਬਾਣੀ ਦੇ ਅਸਲ ਅਰਥ ਬਦਲ ਦੇਵੇ, ਉਹ ਗੁਰੂ ਗੱਦੀ ਲਈ ਯੋਗ ਨਹੀਂ। ਇਸ ਤਰ੍ਹਾਂ ਗੁਰੂ ਹਰ ਰਾਏ ਸਾਹਿਬ ਜੀ ਨੇ ਆਪਣੇ ਛੋਟੇ ਪੁੱਤਰ ਬਾਬਾ ਹਰਕ੍ਰਿਸ਼ਨ ਜੀ ਨੂੰ ਅਗਲਾ ਗੁਰੂ ਚੁਣਿਆ। ਗੁਰੂ ਗੱਦੀ ਦੀ ਸੌਂਪਣਾ। ਸੱਤ ਅਕਤੂਬਰ ਸੋਲਾਂ ਸੌ ਇਕਾਹਠ ਨੂੰ ਬਾਬਾ ਹਰਕ੍ਰਿਸ਼ਨ ਜੀ ਨੂੰ ਗੁਰੂ ਗੱਦੀ ਸੌਂਪੀ ਗਈ। ਸਿਰਫ ਪੰਜ ਸਾਲ ਦੀ ਉਮਰ ਵਿੱਚ ਗੁਰੂ ਬਣਨਾ ਸੁਣਨ ਵਿੱਚ ਅਜੀਬ ਲੱਗਦਾ ਹੈ, ਪਰ ਜਦੋਂ ਸਿੱਖਾਂ ਨੇ ਉਹਨਾਂ ਦੇ ਚਿਹਰੇ ਦੀ ਰੌਸ਼ਨੀ ਤੇ ਮਿੱਠੇ ਬੋਲ ਸੁਣੇ, ਉਹਨਾਂ ਨੂੰ ਸਮਝ ਆ ਗਿਆ ਕਿ ਇਹ ਬੱਚਾ ਸੱਚਾ ਮੁੱਚੀ ਗੁਰੂ ਨਾਨਕ ਦੀ ਜੋਤ ਦਾ ਵਾਰਿਸ ਹੈ। ਗੁਰੂ ਹਰ ਰਾਏ ਸਾਹਿਬ ਜੀ ਨੇ ਕਿਹਾ ਸੀ, ਜਿੱਥੇ ਨਿਮਰਤਾ ਤੇ ਪਵਿੱਤਰਤਾ ਹੋਵੇ, ਉੱਥੇ ਹੀ ਗੁਰੂ ਦੀ ਰੌਸ਼ਨੀ ਹੁੰਦੀ ਹੈ। ਗੁਰੂ ਹਰਕ੍ਰਿਸ਼ਨ ਜੀ ਦਾ ਸੁਭਾਅ। ਗੁਰੂ ਬਣਨ ਤੋਂ ਬਾਅਦ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬਹੁਤ ਸਾਦੇ ਰਹੇ। ਉਹ ਬੱਚਿਆਂ ਨਾਲ ਖੇਡਦੇ, ਸਿੱਖਾਂ ਨਾਲ ਪਿਆਰ ਨਾਲ ਗੱਲ ਕਰਦੇ ਤੇ ਹਮੇਸ਼ਾ ਕਹਿੰਦੇ, ਸੇਵਾ ਹੀ ਸਭ ਤੋਂ ਵੱਡਾ ਧਰਮ ਹੈ।
ਉਹਨਾਂ ਦਾ ਹਰ ਬੋਲ ਸ਼ਾਂਤੀ ਤੇ ਮਿਠਾਸ ਨਾਲ ਭਰਿਆ ਹੁੰਦਾ ਸੀ। ਲੋਕ ਉਹਨਾਂ ਨੂੰ ਬਾਲ ਗੁਰੂ ਕਹਿ ਕੇ ਸਤਿਕਾਰ ਨਾਲ ਯਾਦ ਕਰਦੇ ਸਨ। ਦਿੱਲੀ ਦਾ ਬੁਲਾਵਾ। ਜਦ ਗੁਰੂ ਹਰਕ੍ਰਿਸ਼ਨ ਜੀ ਦੀ ਪ੍ਰਸਿੱਧੀ ਵਧਣ ਲੱਗੀ, ਔਰੰਗਜ਼ੇਬ ਨੇ ਉਹਨਾਂ ਨੂੰ ਵੀ ਦਿੱਲੀ ਬੁਲਾਇਆ। ਗੁਰੂ ਜੀ ਨੇ ਸ਼ਾਂਤੀ ਨਾਲ ਬੁਲਾਵਾ ਸਵੀਕਾਰ ਕੀਤਾ ਤੇ ਕਿਹਾ, ਸੱਚੇ ਰਾਹ ਤੇ ਚੱਲਣ ਵਾਲੇ ਨੂੰ ਕਿਸੇ ਤਖਤ ਦਾ ਡਰ ਨਹੀਂ। ਉਹ ਕੀਰਤਪੁਰ ਤੋਂ ਦਿੱਲੀ ਵੱਲ ਰਵਾਨਾ ਹੋਏ। ਇਹ ਯਾਤਰਾ ਸਿਰਫ ਰਸਤੇ ਦੀ ਨਹੀਂ, ਸੱਚਾਈ ਤੇ ਦਇਆ ਦੀ ਪ੍ਰਤੀਕ ਬਣੀ। ਚਲੋ ਦੋਸਤੋ, ਅਗਲੇ ਅਧਿਆਇ ਵਿੱਚ ਅਸੀਂ ਜਾਣਾਂਗੇ ਗੁਰੂ ਹਰਕ੍ਰਿਸ਼ਨ ਜੀ ਦੀ ਦਿੱਲੀ ਪਹੁੰਚ, ਉੱਥੇ ਹੋਈ ਮਹਾਮਾਰੀ ਦੌਰਾਨ ਉਹਨਾਂ ਦੀ ਸੇਵਾ ਤੇ ਗੁਰੂ ਤੇਗ ਬਹਾਦਰ ਜੀ ਦੀ ਚੋਣ ਬਾਰੇ।
ਅਧਿਆਇ ਦੂਜਾ। ਦੋਸਤੋ, ਉਸ ਸਮੇਂ ਮੁਗਲ ਬਾਦਸ਼ਾਹ ਔਰੰਗਜ਼ੇਬ ਸੀ, ਜੋ ਧਰਮ ਦੇ ਮਾਮਲਿਆਂ 'ਚ ਬਹੁਤ ਸਖਤ ਸੀ। ਜਦੋਂ ਉਸ ਨੂੰ ਪਤਾ ਲੱਗਿਆ ਕਿ ਸਿਰਫ ਪੰਜ ਸਾਲ ਦਾ ਬੱਚਾ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸਿੱਖਾਂ ਦਾ ਗੁਰੂ ਬਣ ਗਿਆ ਹੈ, ਉਸਨੇ ਸੋਚਿਆ ਕਿ ਇਸ ਬੱਚੇ ਨੂੰ ਦਿੱਲੀ ਬੁਲਾਇਆ ਜਾਵੇ। ਪਰ ਇਹ ਸੱਦਾ ਆਦਰ ਨਾਲ ਨਹੀਂ ਸੀ ਦੋਸਤੋ, ਇਹ ਸੱਦਾ ਸੀ ਪਰਖਣ ਲਈ, ਵੇਖਣ ਲਈ ਕਿ ਕੀ ਇਹ ਬੱਚਾ ਸੱਚਮੁੱਚ ਗੁਰਤਾ ਦੀ ਮਰਿਆਦਾ ਰੱਖ ਸਕਦਾ ਹੈ ਕਿ ਨਹੀਂ। ਰਾਜਾ ਜੈ ਸਿੰਘ ਜੀ ਦੀ ਭੂਮਿਕਾ। ਔਰੰਗਜ਼ੇਬ ਨੇ ਆਪਣੇ ਭਰੋਸੇਮੰਦ ਰਾਜੇ ਜੈ ਸਿੰਘ ਆਂਬਰ ਵਾਲੇ ਨੂੰ ਕਿਹਾ, ਗੁਰੂ ਹਰਕ੍ਰਿਸ਼ਨ ਨੂੰ ਆਦਰ ਨਾਲ ਦਿੱਲੀ ਲੈ ਆਓ। ਰਾਜਾ ਜੈ ਸਿੰਘ ਜੀ ਗੁਰੂ ਘਰ ਲਈ ਬਹੁਤ ਸਤਿਕਾਰ ਰੱਖਦੇ ਸਨ। ਉਹ ਖੁਦ ਕੀਰਤਪੁਰ ਆਏ ਤੇ ਬੇਨਤੀ ਕੀਤੀ, ਗੁਰੂ ਜੀ, ਬਾਦਸ਼ਾਹ ਨੇ ਸੱਦਾ ਭੇਜਿਆ ਹੈ, ਪਰ ਮੈਂ ਸਿਰਫ ਇੱਕ ਸੇਵਕ ਵਾਂਗ ਆਇਆ ਹਾਂ, ਤੁਹਾਡਾ ਜੋ ਹੁਕਮ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਮਿੱਠੀ ਬੋਲੀ ਨਾਲ ਕਿਹਾ, ਜੇ ਵਾਹਿਗੁਰੂ ਦੀ ਮਰਜ਼ੀ ਹੈ ਤਾਂ ਅਸੀਂ ਜਾਵਾਂਗੇ। ਤੇ ਫਿਰ ਦੋਸਤੋ, ਗੁਰੂ ਜੀ ਦਿੱਲੀ ਵੱਲ ਰਵਾਨਾ ਹੋਏ। ਰਸਤੇ 'ਚ ਜਿੱਥੇ ਵੀ ਗੁਰੂ ਜੀ ਪਹੁੰਚਦੇ, ਲੋਕ ਦਰਸ਼ਨ ਕਰਨ ਲਈ ਇਕੱਠੇ ਹੋ ਜਾਂਦੇ। ਉਹਨਾਂ ਦੀ ਨਿਮਰਤਾ ਤੇ ਪਿਆਰ ਭਰੀ ਗੱਲਾਂ ਹਰ ਕਿਸੇ ਦੇ ਦਿਲ 'ਚ ਠੰਡ ਪਾ ਦਿੰਦੀਆਂ ਸਨ। ਦਿੱਲੀ ਪਹੁੰਚਣਾ ਤੇ ਬੰਗਲਾ ਸਾਹਿਬ ਦਾ ਇਤਿਹਾਸ। ਜਦੋਂ ਗੁਰੂ ਜੀ ਦਿੱਲੀ ਪਹੁੰਚੇ, ਰਾਜਾ ਜੈ ਸਿੰਘ ਨੇ ਉਹਨਾਂ ਨੂੰ ਆਪਣੇ ਮਹਿਲ ਵਿੱਚ ਬਹੁਤ ਸਤਿਕਾਰ ਨਾਲ ਜਗ੍ਹਾ ਦਿੱਤੀ। ਉਹੀ ਥਾਂ ਅੱਜ ਗੁਰਦੁਆਰਾ ਬੰਗਲਾ ਸਾਹਿਬ ਹੈ। ਉਸ ਸਮੇਂ ਦਿੱਲੀ 'ਚ ਚੇਚਕ ਯਾਨੀ ਸਮਾਲ ਪੌਕਸ ਦੀ ਬਿਮਾਰੀ ਫੈਲੀ ਹੋਈ ਸੀ। ਲੋਕ ਡਰੇ ਹੋਏ ਸਨ, ਘਰਾਂ 'ਚ ਤਕਲੀਫ ਸੀ, ਗਲੀਆਂ ਸੁੰਜੀਆਂ ਪਈਆਂ ਸਨ। ਗੁਰੂ ਜੀ ਨੇ ਸੰਗਤ ਨੂੰ ਪ੍ਰੇਰਿਤ ਕੀਤਾ ਕਿ ਜੋ ਵੀ ਬਿਮਾਰ ਹੈ, ਉਸ ਦੀ ਸੇਵਾ ਕਰੋ, ਉਸ ਦਾ ਹੌਸਲਾ ਬਣੋ। ਗੁਰੂ ਜੀ ਦੇ ਆਖਰੀ ਪਲ। ਕੁਝ ਦਿਨਾਂ ਬਾਅਦ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਪ ਵੀ ਬਿਮਾਰ ਹੋ ਗਏ, ਪਰ ਉਹਨਾਂ ਦੇ ਚਿਹਰੇ ਤੇ ਨਾ ਕੋਈ ਡਰ ਸੀ, ਨਾ ਕੋਈ ਗਿਲਾ। ਉਹ ਸ਼ਾਂਤੀ ਨਾਲ ਸੰਗਤ ਨੂੰ ਸਮਝਾਉਂਦੇ ਰਹੇ, ਵਾਹਿਗੁਰੂ ਦੀ ਰਜ਼ਾ 'ਚ ਰਹੋ, ਸੱਚ ਤੇ ਸੇਵਾ ਨਾ ਛੱਡੋ। ਜਦੋਂ ਸੰਗਤ ਨੇ ਪੁੱਛਿਆ ਕਿ ਗੁਰੂ ਜੀ, ਅਗਲਾ ਗੁਰੂ ਕੌਣ ਹੋਵੇਗਾ, ਤਾਂ ਗੁਰੂ ਜੀ ਨੇ ਬਹੁਤ ਪਿਆਰ ਨਾਲ ਕਿਹਾ, ਬਾਬਾ ਬਕਾਲਾ। ਇਹ ਸ਼ਬਦ ਸੁਣ ਕੇ ਸਭ ਹੈਰਾਨ ਰਹਿ ਗਏ। ਕਈਆਂ ਨੂੰ ਸਮਝ ਨਾ ਆਇਆ ਕਿ ਬਖਾਲੇ ਕਿਹੜੀ ਥਾਂ ਹੈ, ਪਰ ਗਿਆਨੀ ਸਿੱਖਾਂ ਨੇ ਜਲਦੀ ਹੀ ਜਾਣ ਲਿਆ ਕਿ ਬਖਾਲਾ ਗੁਰਦਾਸਪੁਰ ਦੇ ਨੇੜੇ ਇੱਕ ਪਿੰਡ ਹੈ, ਜਿੱਥੇ ਬਾਬਾ ਤੇਗ ਬਹਾਦਰ ਜੀ, ਜੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸਨ, ਰਹਿੰਦੇ ਸਨ।
ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਇਹ ਸੰਕੇਤ ਸਾਫ਼ ਸੀ, ਗੁਰੂ ਤੇਗ ਬਹਾਦਰ ਜੀ ਹੀ ਅਗਲੇ ਗੁਰੂ ਹੋਣਗੇ। ਤੀਹ ਮਾਰਚ ਉੱਨੀ ਸੌ ਚੌਂਹਠ ਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜੋਤ ਜੋਤ ਸਮਾ ਲਈ। ਉਹ ਥਾਂ ਜਿੱਥੇ ਗੁਰੂ ਜੀ ਨੇ ਆਖਰੀ ਸਾਹ ਲਿਆ, ਸਿੱਖਾਂ ਨੇ ਉਹਨਾਂ ਦੇ ਠਹਿਰਨ ਤੇ ਮਾਨਵਤਾਵਾਦੀ ਕਾਰਜਾਂ ਨੂੰ ਯਾਦ ਕਰਨ ਲਈ ਬੰਗਲੇ ਨੂੰ ਪੂਜਾ ਸਥਾਨ ਵਿੱਚ ਬਦਲ ਦਿੱਤਾ। ਅਸਲ ਗੁਰਦੁਆਰੇ ਦੀ ਇਮਾਰਤ ਸਿੱਖ ਜਰਨੈਲ ਸਰਦਾਰ ਬਘੇਲ ਸਿੰਘ ਦੁਆਰਾ ਗੁਰਦੁਆਰੇ ਵਜੋਂ ਸਥਾਪਿਤ ਕੀਤੀ ਗਈ ਸੀ। ਅੱਜ ਵੀ ਜਦੋਂ ਅਸੀਂ ਉੱਥੇ ਮੱਥਾ ਟੇਕਦੇ ਹਾਂ, ਉਹ ਥਾਂ ਸਾਨੂੰ ਸ਼ਾਂਤੀ, ਪਿਆਰ ਤੇ ਨਿਮਰਤਾ ਦੀ ਯਾਦ ਦਿਵਾਉਂਦੀ ਹੈ। ਅੰਤਿਮ ਵਿਚਾਰ। ਦੋਸਤੋ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਸਾਨੂੰ ਇਹ ਸਿਖਾਉਂਦੇ ਹਨ ਕਿ ਉਮਰ ਛੋਟੀ ਹੋ ਸਕਦੀ ਹੈ, ਪਰ ਸੇਵਾ ਤੇ ਪਿਆਰ ਦਾ ਦਿਲ ਵੱਡਾ ਹੋਣਾ ਚਾਹੀਦਾ ਹੈ। ਉਹਨਾਂ ਨੇ ਆਪਣੀ ਮਿੱਠੀ ਬੋਲੀ ਤੇ ਦਿਆਲੂਤਾ ਨਾਲ ਲੋਕਾਂ ਦੇ ਦਿਲਾਂ 'ਚ ਵਾਹਿਗੁਰੂ ਦਾ ਨਾਮ ਵਸਾਇਆ। ਤੁਸੀਂ ਇਸ ਵੀਡੀਓ ਨੂੰ ਪਸੰਦ ਕੀਤਾ ਹੋਵੇ ਤਾਂ ਚੈਨਲ ਹਰਪ੍ਰੀਤ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲੋ। ਅਗਲੀ ਵੀਡੀਓ 'ਚ ਮਿਲਦੇ ਹਾਂ ਇੱਕ ਹੋਰ ਪ੍ਰੇਰਕ ਕਹਾਣੀ ਨਾਲ। ਸਤਿ ਸ਼੍ਰੀ ਅਕਾਲ ਜੀ।